ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਆਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਜੂਝ ਰਹੇ ਐ, ਠੀਕ ਨਹੀਂ ਹੋ ਰਹੇ, ਥਾਂ ਥਾਂ ਤੇ ਦਵਾਈਆਂ ਖਾ ਕੇ ਅੱਕ ਚੁੱਕੇ ਐ, ਥੱਕ ਚੁੱਕੇ ਐ, ਸਰੀਰ ਨੂੰ ਹੋਰ ਖਰਾਬ ਕਰ ਰਹੇ ਐ। ਉਹਨਾਂ ਨੂੰ ਹਰ ਐਤਵਾਰ ਨੂੰ ਤੁਸੀਂ ਮੈਨੂੰ ਮਿਲ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ ਦੇਸੀ ਜੜੀ ਬੂਟੀਆਂ ਦੇ। ਸੋ ਇਹ ਜਿਹੜਾ ਡਸਕਾ ਪਿੰਡ ਹੈ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਲਹਿਰਾ ਗਾਗਾ ਲੱਗਦੀ ਹੈ, ਨੇੜੇ ਸ਼ਹਿਰ ਬੁਢਲਾਡਾ ਵੀ ਹੈ, ਬਰੇਟਾ ਵੀ ਹੈ, ਸੁਨਾਮ ਵੀ ਹੈ ਤੇ ਲਹਿਰਾ ਗਾਗਾ ਵੀ ਹੈ। ਸਵੇਰੇ ਸੱਤ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਿਲਦੇ ਹਾਂ। ਸੋ ਤੁਸੀਂ ਆਪਣੇ ਰੋਗਾਂ ਦਾ ਗਰੰਟੀ ਨਾਲ ਇਲਾਜ ਨਬਜ ਦਿਖਾ ਕੇ ਜੜੀ ਬੂਟੀਆਂ ਦੇ ਨਾਲ ਕਰਵਾ ਸਕਦੇ ਹੋ। ਸੋ ਹਰ ਐਤਵਾਰ ਨੂੰ ਆਪਾਂ ਮਿਲਦੇ ਹਾਂ। ਅੱਜ ਜਿਹੜਾ ਵਿਸ਼ਾ ਹੈ ਉਹ ਹੈ ਮਿਰਗੀ। ਜਿਨ੍ਹਾਂ ਨੂੰ ਮਿਰਗੀ ਦਾ ਦੌਰਾ ਪੈਂਦਾ ਉਹਨਾਂ ਵਾਸਤੇ ਜ਼ਿੰਦਗੀ ਨਰਕ ਭਰੀ ਹੈ। ਮੇਰੇ ਕੋਲ ਇੱਥੇ ਆ ਕੇ ਰੋਂਦੇ ਨੇ ਵਿਚਾਰੇ ਵੀ ਪਤਾ ਨਹੀਂ ਕਦੋਂ ਦੌਰਾ ਪੈ ਜੇ ਅਚਨਚੇਤ, ਤੇ ਉਹ ਮੂੰਹ ਸਿਰ ਸਾਰਾ ਭਨਾ ਲੈਂਦੇ ਆ ਵਿਚਾਰੇ, ਬੁੱਲ ਪਾਟ ਜਾਂਦੇ ਆ, ਕਿਸੇ ਦੀ ਜੀਭ ਕੱਟੀ ਜਾਂਦੀ ਹੈ ਤੇ ਪਰਿਵਾਰ ਨੂੰ ਉਦੋਂ ਵੱਧ ਦੁੱਖ ਹੈ। ਇਸ ਕਰਕੇ ਅੰਗਰੇਜ਼ੀ ਦਵਾਈਆਂ ਛੇ ਛੇ ਮਹੀਨਿਆਂ ਤੋਂ, ਸੱਤ ਸੱਤ ਸਾਲਾਂ ਤੋਂ, ਵੀਹ ਵੀਹ ਸਾਲਾਂ ਤੋਂ ਖਾ ਰਹੇ ਹੈ। ਜਿੰਨਾ ਚਿਰ ਖਾਂਦੇ ਆ, ਖਾਂਦਿਆਂ ਦੇ ਵਿੱਚ ਵੀ ਦੌਰਾ ਪਈ ਜਾਂਦਾ ਵਿਚਾਰਿਆਂ ਨੂੰ, ਤੇ ਕੁਛ ਪਰਸੈਂਟ ਰਾਹਤ ਹੈ, ਜਿੱਦਣ ਦਵਾਈ ਛੱਡ ਦਿੰਦੇ ਆ ਫਿਰ ਫਿਰ ਬੁਰਾ ਹਾਲ ਹੈ। ਸੋ ਉਹਨਾਂ ਵਾਸਤੇ ਅੰਮ੍ਰਿਤ ਨੁਕਤਾ ਝੋਲੀ ਦੇ ਵਿੱਚ ਪਾਉਣਾ ਆ। ਚਾਹੇ ਵੀਹ ਸਾਲ ਪੁਰਾਣੀ ਮਿਰਗੀ ਦਾ ਦੌਰਾ ਪੈਂਦਾ, ਜਿੱਦੇ ਤੋਂ ਤੁਸੀਂ ਦਵਾਈ ਖਵਾਉਣ ਲੱਗ ਗਏ, ਪਹਿਲੇ ਦਿਨ ਤੋਂ ਦੌਰਾ ਪੈਣਾ ਬੰਦ ਹੋ ਜਾਏਗਾ। ਪਹਿਲੇ ਦਿਨ ਤੋਂ ਬਾਅਦ ਮਿਰਗੀ ਦਾ ਦੌਰਾ ਨਹੀਂ ਕਦੇ ਪਏਗਾ। ਛੇ ਮਹੀਨੇ ਇਸ ਨੁਕਤੇ ਨੂੰ ਮਰੀਜ਼ ਨੂੰ ਖਵਾ ਦਿਓ, ਉਦੋਂ ਬਾਅਦ ਜ਼ਿੰਦਗੀ 'ਚ ਕਦੇ ਮਿਰਗੀ ਦਾ ਦੌਰਾ ਨਹੀਂ ਪੈਂਦਾ, ਮਿਰਗੀ ਦੀ ਦਵਾਈ ਖਾਣ ਦੀ ਲੋੜ ਨਹੀਂ ਪੈਂਦੀ। ਸੋ ਜਿਹੜਾ ਨੁਕਤਾ ਹੈ ਇਹਨੂੰ ਨੋਟ ਕਰ ਲਓ। ਮੈਂ ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ। ਤੁਸੀਂ ਇਸ ਨੁਕਤੇ ਨੂੰ ਛੇ ਮਹੀਨੇ ਵਰਤ ਲਓ, ਤੁਹਾਨੂੰ ਜ਼ਿੰਦਗੀ 'ਚ ਕਦੇ ਮਿਰਗੀ ਦਾ ਦੌਰਾ ਨਹੀਂ ਪੈਂਦਾ, ਕਦੇ ਤੁਹਾਨੂੰ ਜ- ਉਦੋਂ ਬਾਅਦ ਦਵਾਈ ਖਾਣ ਦੀ ਲੋੜ ਨਹੀਂ ਪੈਂਦੀ। ਸੋ ਇਹ ਨੁਕਤਾ ਹੈ ਜਿਹੜਾ ਜੇ ਤੁਸੀਂ ਨਾ ਬਣਾ ਸਕੇ ਤਾਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ ਆਪਣੀ ਨਬਜ ਦਿਖਾ ਕੇ ਗਰੰਟੀ ਦੇ ਨਾਲ ਤੁਸੀਂ ਆਪਣੇ ਰੋਗਾਂ ਦਾ ਇਲਾਜ ਕਰਵਾ ਸਕਦੇ ਹੋ। ਇਹਦੇ ਵਿੱਚ ਜਿਹੜੀਆਂ ਚੀਜ਼ਾਂ ਲੈਣੀਆਂ ਨੇ ਉਹ ਨੋਟ ਕਰ ਲਓ ਪੰਸਾਰੀਆਂ ਤੋਂ। ਕੂੜਾ ਸੱਕ ਹੈ ਜਿਹੜਾ ਉਹ ਲੈਣਾ ਤੁਸੀਂ ਸੌ ਗ੍ਰਾਮ, ਹਰੜ ਸੌ ਗ੍ਰਾਮ, ਬ੍ਰਹਮੀ ਬੂਟੀ ਸੌ ਗ੍ਰਾਮ ਤੇ ਮੋਥਾ ਨਾਗਰ ਹੈ ਜਿਹੜਾ ਉਹ ਲੈਣਾ ਤੁਸੀਂ ਸੌ ਗ੍ਰਾਮ, ਸੁੰਡ ਸੌ ਗ੍ਰਾਮ, ਚਰੈਤਾ ਸੌ ਗ੍ਰਾਮ, ਸ਼ਰੀਂਹ ਦੇ ਬੀਜ ਸੌ ਗ੍ਰਾਮ ਤੇ ਵਰਚ ਸੌ ਗ੍ਰਾਮ, ਇਸੇ ਤਰ੍ਹਾਂ ਦੇਵਦਾਰੂ ਸੌ ਗ੍ਰਾਮ ਤੇ ਦਾਰੂ ਹਲਦੀ ਸੌ ਗ੍ਰਾਮ, ਪਿਪਲਾ ਮੂਲ ਸੌ ਗ੍ਰਾਮ, ਇਸੇ ਤਰ੍ਹਾਂ ਹਰੜ, ਬਹੇੜਾ ਤੇ ਆਂਵਲਾ, ਇਹ ਸਾਰੀਆਂ ਚੀਜ਼ਾਂ ਇਕੱਠੀਆਂ, ਤ੍ਰਿਫਲਾ ਇਹ ਸੌ ਗ੍ਰਾਮ ਲੈਣਾ ਤੇ ਸਮੁੰਦਰ ਝੱਗ ਹੈ ਜਿਹੜੀ, ਇਹ ਸੌ ਗ੍ਰਾਮ ਲੈਣੀ ਹੈ। ਸਮੁੰਦਰ ਸੋਖ ਹੈ ਜਿਹੜੀ, ਜਾਂ ਸਮੁੰਦਰ ਫਲ ਕਹਿੰਦੇ ਹਾਂ ਅਸੀਂ, ਉਹ ਲੈਣਾ ਤੁਸੀਂ ਸੌ ਗ੍ਰਾਮ। ਤੇ ਇਸੇ ਤਰ੍ਹਾਂ ਚਿੱਟੀ ਮਿਰਚ ਇਹ ਲੈਣੀ ਹੈ ਤੁਸੀਂ ਸੌ ਗ੍ਰਾਮ। ਥੋਹਰ ਦੇ ਡੋਡੇ ਨੇ ਜਿਹੜੇ, ਉਹ ਲੈਣੇ ਨੇ ਤੁਸੀਂ ਸੌ ਗ੍ਰਾਮ। ਤੇ ਸ਼ੰਖ ਪੁਸ਼ਪੀ ਹੈ ਜਿਹੜੀ, ਉਹ ਲੈਣੀ ਹੈ ਤੁਸੀਂ ਸੌ ਗ੍ਰਾਮ। ਬਦਾਮਗਿਰੀ ਲੈਣੀ ਹੈ ਸੌ ਗ੍ਰਾਮ ਤੇ ਪਿਸਤਾ ਲੈਣਾ ਸੌ ਗ੍ਰਾਮ। ਤੇ ਛੋਟੀ ਦਾਖ ਹੈ ਜਿਹੜੀ, ਉਹਦੇ ਬੀਜ ਉਹ ਲੈਣੇ ਆ ਤੁਸੀਂ ਦਸ ਗ੍ਰਾਮ। ਤੇ ਇਹਦੇ ਵਿੱਚ ਗਲੋਏ ਦਾ ਸੱਤ ਹੈ ਜਿਹੜਾ, ਉਹ ਲੈਣਾ ਪੰਜਾਹ ਗ੍ਰਾਮ। ਤੇ ਮੋਤੀ ਭਸਮ ਹੈ ਜਿਹੜੀ, ਉਹ ਲੈਣੀ ਹੈ ਦਸ ਗ੍ਰਾਮ। ਚਾਂਦੀ ਭਸਮ ਲੈਣੀ ਹੈ ਪੰਜ ਗ੍ਰਾਮ। ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਬਰੀਕ ਪੀਸ ਲੈਣਾ, ਜਿਹੜੀਆਂ ਪੀਸਣ ਵਾਲੀਆਂ ਨੇ, ਬਾਕੀ ਜਿਹੜੀਆਂ ਪੀਸੀਆਂ ਹੋਈਆਂ ਨੇ, ਉਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਮਿਲਾ ਲੈਣਾ ਆਪਸ ਦੇ ਵਿੱਚ। ਇੱਕ ਚਮਚ ਦਵਾਈ ਸਵੇਰੇ, ਇੱਕ ਚਮਚ ਦਵਾਈ ਸ਼ਾਮ ਨੂੰ, ਸਵੇਰੇ ਖਾਲੀ ਪੇਟ, ਸ਼ਾਮ ਨੂੰ ਰੋਟੀ ਤੋਂ ਘੰਟਾ ਪਹਿਲਾਂ ਦੁੱਧ ਨਾਲ ਲੈਣੀ ਹੈ ਦਵਾਈ। ਦੋ ਟਾਈਮ ਇਹ ਦਵਾਈ ਲੈਣੀ ਹੈ। ਛੇ ਮਹੀਨੇ ਜਿਨ੍ਹਾਂ ਨੂੰ ਮਿਰਗੀ ਦਾ ਦੌਰਾ ਪੈਂਦਾ, ਉਹਨਾਂ ਨੇ ਇਸ ਦਵਾਈ ਦਾ ਕੋਰਸ ਕਰਨਾ ਹੈ। ਗਰੰਟੀ ਮੇਰੇ ਤੋਂ ਸਟਾਂਪ ਪੇਪਰ ਤੇ ਲਿਖਾ ਕੇ ਲੈ ਲਿਓ ਠੀਕ ਕਰਨ ਦੀ। ਜਿੱਦਣ ਤੋਂ ਦਵਾਈ ਖਾਣੀ ਸ਼ੁਰੂ ਕਰਤੀ, ਉਦੋਂ ਤੋਂ ਕਦੇ ਦੌਰਾ ਨਹੀਂ ਪੈਂਦਾ, ਉਦੋਂ ਤੋਂ ਕਦੇ ਮਿਰਗੀ ਦੀ ਪ੍ਰੋਬਲਮ ਨਹੀਂ ਆਉਂਦੀ। ਛੇ ਮਹੀਨੇ ਦਵਾਈ ਖਾ ਕੇ ਉਦੋਂ ਬਾਅਦ ਛੱਡ ਦਿਓ, ਤੁਹਾਨੂੰ ਜ਼ਿੰਦਗੀ 'ਚ ਕਦੇ ਮਿਰਗੀ ਦੀ ਦਵਾਈ ਖਾਣ ਦੀ ਲੋੜ ਨਹੀਂ, ਕਦੇ ਦੌਰਾ ਨਹੀਂ ਪਏਗਾ। ਸੋ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਿਲਦੇ ਹਾਂ। ਮੈਨੂੰ ਮਿਲ ਕੇ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਤੁਹਾਡਾ ਸਭ ਦਾ ਧੰਨਵਾਦ ਜਿੰਨੇ ਜੁੜੇ ਹੋਏ ਹੋ। ਵੀਡੀਓ ਨੂੰ ਅੱਗੇ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਕੋਲੇ ਪਹਿਲ ਦੇ ਆਧਾਰ ਤੇ ਆ ਜੇ ਤੇ ਤੁਸੀਂ ਅੱਗੇ ਭੇਜ ਸਕੋ, ਕਿਸੇ ਦਾ ਭਲਾ ਕਰ ਸਕੋ। ਤੁਹਾਡਾ ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।